ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਇੱਕ ਛੋਟੀ ਜਿਹੀ ਕਹਾਣੀ ਸੁਣੋ ਜੋ ਸਿੱਧ ਕਰਦੀ ਹੈ ਕਿ ਇਸ ਦੁਨੀਆ ਦੀ ਚਕਾਚੌਂਧ ਕਿਵੇਂ ਵਕਤੀ ਹੀ ਹੁੰਦੀ ਏ ਤੇ ਮੁਸ਼ਕਲ ਘੜੀ ਵਿੱਚ ਸਿਰਫ ਕੋਈ ਵਿਰਲਾ ਹੀ ਰਹਿਬਰ ਬਣ ਕੇ ਔੜਦਾ ਏ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ ਕਿ ਇੱਕ ਬੋਧੀ ਭਿਕਸ਼ੂ ਇੱਕ ਸ਼ਹਿਰ ਦੀ ਚਾਰ ਦੀਵਾਰੀ ਦੇ ਬਾਹਰ ਧੂੜ ਮਿੱਟੀ ਵਾਲੀ ਜ਼ਮੀਨ ਤੇ ਲੇਟਿਆ ਹੋਇਆ ਸੀ ਤੇ ਭਗਤੀ ਵਿੱਚ ਮਗਨ ਸੀ। ਭਾਵੇਂ ਰਾਤ ਹਨੇਰੀ ਸੀ, ਪਰ ਫਿਰ ਵੀ ਉਸ ਦਾ ਚਿਹਰਾ ਦਗ-ਦਗ ਕਰਦਾ ਚਮਕ ਰਿਹਾ ਸੀ। ਇਤਫਾਕ ਨਾਲ ਉਸ ਸ਼ਹਿਰ ਵਿੱਚ ਰਹਿਣ ਵਾਲੀ ਇੱਕ ਬਹੁਤ ਹੀ ਖੂਬਸੂਰਤ ਨਾਚਾਰ ਕਿਸਮ ਦੀ ਔਰਤ ਆਪਣੀ ਜਵਾਨੀ ਦੇ ਨਸ਼ੇ ਵਿੱਚ ਡੁੱਬੀ ਹੋਈ, ਆਪਣੇ ਹੱਥ ਵਿੱਚ ਲਾਲਟੈਨ ਪਕੜੀ ਹੋਈ, ਜ਼ਮੀਨ ਤੇ ਲੇਟੇ ਹੋਏ ਸੁੰਦਰ ਬੋਧੀ ਭਿਕਸ਼ੂ ਨਾਲ ਉਸ ਦਾ ਪੈਰ ਟਕਰਾ ਜਾਂਦਾ ਹੈ। ਉਸ ਨੇ ਲਾਲਟੈਨ ਥੋੜ੍ਹੀ ਨੀਚੇ ਕਰਕੇ ਦੇਖਣ ਦੀ ਕੋਸ਼ਿਸ਼ ਕੀਤੀ ਕਿ ਇੰਨੀ ਹਨੇਰੀ ਰਾਤ ਵਿੱਚ ਧੂੜ ਭਰੀ ਜ਼ਮੀਨ ਤੇ ਲੇਟਿਆ ਉਹ ਸ਼ਖਸ ਕੌਣ ਸੀ। ਜਿਵੇਂ ਹੀ ਉਸ ਔਰਤ ਨੇ ਲਾਲਟੈਨ ਦੀ ਰੋਸ਼ਨੀ ਵਿੱਚ ਦਗ-ਦਗ ਕਰਦੇ ਚਿਹਰੇ ਵਾਲੇ ਸੁੰਦਰ ਭਿਕਸ਼ੂ ਨੂੰ ਦੇਖਿਆ ਤਾਂ ਉਹ ਹੈਰਾਨ ਰਹਿ ਗਈ ਤੇ ਉਸ ਬੋਧੀ ਭਿਕਸ਼ੂ ਨੂੰ ਕਹਿਣ ਲੱਗੀ, ਹੇ ਨੌਜਵਾਨ ਭਿਕਸ਼ੂ, ਇਹ ਮਿੱਟੀ ਭਰੀ ਧਰਤੀ ਤੇਰੇ ਆਰਾਮ ਕਰਨ ਲਈ ਢੁਕਵੀਂ ਜਗ੍ਹਾ ਨਹੀਂ ਹੈ। ਆਓ ਮੇਰੇ ਨਾਲ ਚੱਲੋ ਤੇ ਮੇਰੇ ਘਰ ਵਿੱਚ ਮਖਮਲੀ ਬਿਸਤਰੇ ਤੇ ਆਰਾਮ ਕਰੋ। ਉਹ ਜਵਾਨ ਬੋਧੀ ਭਿਕਸ਼ੂ ਨੇ ਉੱਤਰ ਦਿੱਤਾ, ਹੇ ਖੂਬਸੂਰਤ ਔਰਤ, ਤੂੰ ਆਪਣਾ ਰਸਤਾ ਤੁਰਦੇ ਹੀ ਚਲੇ ਜਾਓ। ਇਹ ਸਮਾਂ ਤੇਰੇ ਘਰ ਜਾਣ ਲਈ ਢੁਕਵਾਂ ਸਮਾਂ ਨਹੀਂ ਹੈ। ਜਦੋਂ ਸਹੀ ਸਮਾਂ ਆਵੇਗਾ ਤਾਂ ਮੈਂ ਖੁਦ ਆਪੇ ਹੀ ਚੱਲ ਕੇ ਤੇਰੇ ਪਾਸ ਆ ਜਾਵਾਂਗਾ। ਇਸ ਤਰ੍ਹਾਂ ਸਮਾਂ ਆਪਣੀ ਚਾਲ ਨਾਲ ਚੱਲਦਾ ਗਿਆ। ਸਮੇਂ ਦੇ ਲੰਘਣ ਦੇ ਨਾਲ ਨਾਲ ਉਸ ਸੁੰਦਰ ਨਚਾਰ ਔਰਤ ਕਿਸੇ ਭਿਆਨਕ ਬਿਮਾਰੀ ਦੇ ਵਿੱਚ ਫਸ ਗਈ, ਯਾਨੀ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਗਈ। ਉਹ ਐਸੀ ਬਿਮਾਰ ਸੀ ਕਿ ਜਿਹੜੇ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਨੂੰ ਹੋ ਸਕਦੀ ਸੀ, ਯਾਨੀ ਕਿ ਕੋਹੜ ਜੈਸਾ ਕੋਈ ਰੋਗ ਉਸ ਨੂੰ ਹੋ ਗਿਆ। ਹੁਣ ਇਤਫਾਕ ਇਹ ਬਣਿਆ ਕਿ ਸ਼ਹਿਰ ਦੇ ਲੋਕਾਂ ਨੂੰ ਡਰ ਪੈ ਗਿਆ ਕਿ ਉਸ ਔਰਤ ਤੋਂ ਇਹ ਭਿਆਨਕ ਬਿਮਾਰੀ ਕਿਤੇ ਉਹਨਾਂ ਵਿੱਚ ਵੀ ਨਾ ਫੈਲ ਜਾਵੇ। ਇਸ ਲਈ ਉਹਨਾਂ ਨੇ ਇਕੱਠੇ ਹੋ ਕੇ ਉਸ ਬਿਮਾਰ ਔਰਤ ਨੂੰ ਮੱਲੋ ਜੋਰੀ ਸ਼ਹਿਰ ਵਿੱਚੋਂ ਜਲਦੀ ਜਲਦੀ ਸ਼ਹਿਰ ਦੀ ਚਾਰ ਦੀਵਾਰੀ ਤੋਂ ਬਾਹਰ ਸੁੱਟ ਦਿੱਤਾ। ਹੁਣ ਕੋਈ ਵੀ ਉਸ ਬਿਮਾਰ ਔਰਤ ਦੇ ਨੇੜੇ ਖੜੋਣ ਲਈ ਤਿਆਰ ਨਹੀਂ ਸੀ, ਜਿਹੜੇ ਕਿ ਪਹਿਲਾਂ ਬਹੁਤ ਹੀ ਕਾਹਲੇ ਰਹਿੰਦੇ ਸਨ ਕਿ ਉਸ ਦੇ ਪਾਸ ਜਾਣ ਦੇ ਵਾਸਤੇ, ਪਰੰਤੂ ਹੁਣ ਕੋਈ ਉਸ ਦੇ ਨੇੜੇ ਵੀ ਖੜੋਣ ਨੂੰ ਤਿਆਰ ਨਹੀਂ ਸੀ। ਉਸ ਵੇਲੇ ਉਹੀ ਬੋਧੀ ਭਿਕਸ਼ੂ ਉਸ ਕੋਹੜ ਨਾਲ ਪੀੜਤ ਔਰਤ ਦੇ ਜ਼ਖਮਾਂ ਤੇ ਬਾਮ ਲਗਾਉਣ ਲੱਗਿਆ। ਉਸ ਪੀੜਤ ਔਰਤ ਨੇ ਸਵਾਲ ਕੀਤਾ ਕਿ ਹੇ ਦਿਆਲੂ ਮਹਾਂਪੁਰਸ਼, ਤੂੰ ਕੌਣ ਹੈ ਜੋ ਮੇਰੇ ਤੋਂ ਦੂਰ ਭੱਜਣ ਦੀ ਬਜਾਏ ਮੇਰੇ ਜ਼ਖਮਾਂ ਤੇ ਬਾਮ ਲਗਾ ਰਿਹਾ ਹੈ, ਮਲਮ ਲਗਾ ਰਿਹਾ ਹੈ, ਜਦੋਂ ਕਿ ਕੋਈ ਵੀ ਵਿਅਕਤੀ ਮੇਰੇ ਨੇੜੇ ਵੀ ਖੜੋਣ ਨੂੰ ਤਿਆਰ ਨਹੀਂ ਹੈ?
ਤਾਂ ਉਹ ਦਿਆਲੂ ਭਿਕਸ਼ੂ ਨੇ ਜਵਾਬ ਦਿੱਤਾ, ਯਾਦ ਕਰੋ, ਮੈਂ ਇੱਕ ਵਾਰ ਤੇਰੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਢੁਕਵਾਂ ਸਮਾਂ ਆਵੇਗਾ ਮੈਂ ਖੁਦ ਹੀ ਤੇਰੇ ਕੋਲ ਆ ਜਾਵਾਂਗਾ, ਤੇ ਹੁਣ ਉਹ ਢੁਕਵਾਂ ਸਮਾਂ, ਉਹ ਵੇਲਾ ਆ ਗਿਆ ਏ ਤੇ ਮੈਂ ਤੇਰੇ ਜ਼ਖਮਾਂ ਤੇ ਮਲ੍ਹਮ ਲਗਾਉਣ ਲਈ ਇੱਥੇ ਖੁਦ ਹੀ ਪਹੁੰਚ ਗਿਆ ਹਾਂ। ਇਸ ਕਹਾਣੀ ਸੁਣਾਉਣ ਦਾ ਸਾਡਾ ਮਕਸਦ ਇਹ ਹੈ ਕਿ ਹੁਸਨ, ਜਵਾਨੀ ਤੇ ਦੁਨਿਆਵੀ ਚਕਾਚੌਂਧ ਤਾਂ ਚੰਦ ਦਿਨਾਂ ਦੀ ਹੀ ਪ੍ਰਾਹੁਣੀ ਹੁੰਦੀ ਏ ਤੇ ਕੋਈ ਵੀ ਚੀਜ਼ ਚਿਰ ਸਥਾਈ ਨਹੀਂ ਹੁੰਦੀ। ਇਸ ਲਈ ਕਿਸੇ ਵੀ ਚੀਜ਼ ਦਾ ਕਦੇ ਮਾਣ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇ ਵਕਤ ਚੰਗੇ ਨਹੀਂ ਰਹੇ ਤੇ ਦਿਨ ਮਾੜੇ ਵੀ ਨਹੀਂ ਰਹਿਣੇ, ਕਿਉਂਕਿ ਜੇ ਇਹ ਦਿਨ ਚੰਗੇ ਨਹੀਂ ਹਨ ਤਾਂ ਮਾੜੇ ਵੀ ਦਿਨ ਨਹੀਂ ਰਹਿਣੇ, ਜਾਂ ਫਿਰ ਜੇ ਸਮਾਂ ਅੱਜ ਮਾੜਾ ਚੱਲ ਰਿਹਾ ਹੈ ਤਾਂ ਇਹ ਹਮੇਸ਼ਾ ਨਹੀਂ ਰਹਿਣਾ, ਦਿਨ ਚੰਗੇ ਵੀ ਜ਼ਰੂਰ ਆਉਣਗੇ। ਇਹ ਚੰਗੇ ਤੇ ਮਾੜੇ ਦਿਨਾਂ ਦਾ ਹੇਰ ਫੇਰ ਤਾਂ ਚੱਲਦਾ ਹੀ ਰਹਿੰਦਾ ਹੈ। ਇਹੀ ਕੁਦਰਤ ਦਾ ਨਿਯਮ ਹੈ, ਇਹੀ ਸਾਰੇ ਯੂਨੀਵਰਸ ਦਾ ਨਿਯਮ ਹੈ। ਇਸ ਲਈ ਤਾਂ ਕਿਸੇ ਗੀਤ ਵਿੱਚ ਸ਼ਾਇਰ ਨੇ ਖੂਬ ਲਿਖਿਆ ਹੈ, ਦੜ ਵੱਟ ਜ਼ਮਾਨਾ ਘੱਟ, ਭਲੇ ਦਿਨ ਆਉਣਗੇ। ਉਮੀਦ ਕਰਦੇ ਹਾਂ ਕਿ ਕਹਾਣੀ ਵਾਲੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਇਹੋ ਜਿਹੀਆਂ ਹੋਰ ਵੀਡੀਓ ਸੁਣਨ ਦਾ ਮੌਕਾ ਆਪ ਜੀ ਨੂੰ ਮਿਲਦਾ ਰਹੇ।